ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਨੂੰ ਨਵੇਂ ਬਲੌਗ 'ਚ। ਤੇ ਬਾਕੀ ਅੱਜ ਲੱਗੇ ਹੋਏ ਬਾਈ ਬੰਦੇ ਗੰਨੇ ਦੀ ਗੜਾਈ ਕਰਨ ਦੋ ਸੌ ਅਠੱਤੀ ਦੀ, ਤੇ ਪਚਾਨਵੇਂ ਗੰਨਾ ਇਹਨਾਂ ਨੇ ਪਹਿਲਾਂ ਗੁੜਤਾ ਦਾ ਕੀਲਾ ਆਪਣਾ, ਤੇ ਆਹ ਪਿੱਛੇ ਹੈਗਾ ਆਪਣਾ ਮੂਢਾ ਗੰਨਾ ਦੋ ਸੌ ਅਠੱਤੀ ਪਪੂਲਰਾਂ 'ਚ, ਜਿਹੜਾ ਆਪਾਂ ਨੇ ਮਿੱਲ 'ਚ ਗੇਰਿਆ ਤਾ, ਤੇ ਦੂਜੀ ਵਾਰੀ ਹੋ ਗਿਆ ਬਾਈ। ਤੇ ਇੱਕ ਵਾਰੀ ਰੇਹ ਪਾਤਾ, ਇੱਕ ਵਾਰੀ ਹੋਰ ਪਾ ਦੇਣਾ ਇਹ 'ਚ। ਤੇ ਬਾਕੀ ਦਿਖਾਉਣੇ ਆ ਭਾਈ ਲੱਗੇ ਹੋਏ ਬੰਦੇ ਗੜਾਈ ਕਰਨ। ਚਾਹ ਲੈ ਕੇ ਆਇਆ ਤਾਂ ਹੁਣ ਬੰਦੇ ਕਹੀ ਜਾਂਦੇ ਚਾਹ ਲਿਆ ਚਾਹ ਲਿਆ, ਤੇ ਚਾਹ ਨਾਲ ਹੀ ਗੱਡੀ ਚੱਲਦੀ ਬਾਈ। ਬਾਕੀ ਮੌਸਮ ਠੰਡਾ ਜਿਹਾ ਹੀ ਅੱਜ, ਤੇ ਦੇਖਦੇ ਆ ਬੱਦਲਵਾਈ ਹੋਈ ਜਾਂਦੀ ਸਵੇਰ ਦੀ, ਜੇ ਪੈ ਜਾਵੇ ਵਧੀਆ ਹੀ ਆ, ਰਾਹਤ ਮਿਲ ਜੂਗੀ ਥੋੜ੍ਹੀ ਜਿਹੀ ਗਰਮੀ ਤੇ। ਤੇ ਬਾਕੀ ਭਾਈ ਆਪਾਂ ਵੋਟ ਪਾਇਆ ਇਹ ਤੇ, ਤੇ ਦਿਖਾਉਣੇ ਆ ਭਾਈ। ਡੈਡੀ ਲੱਗਿਆ ਹੋਇਆ ਬਾਈ ਉੱਧਰ ਬੰਨ ਵਾਲੀ ਸਾਈਡ ਰੂਟਾਵੇਟਰ ਲੈ ਕੇ, ਤੇ ਸਾਈਡ ਸਾਈਡ ਵਾਹੁਣੇ ਨੂੰ। ਤੇ ਬਾਜਰਾ ਆਪਾਂ ਨੇ ਵਾਢਾਂ ਵਾਲਾ ਬਾਜਰਾ ਤਾਂ ਉਹ ਆਪਾਂ ਨੇ ਵਾਹਤਾ ਤਾ ਬਾਈ। ਕੱਖ ਆਪਣੇ ਕੋਲ ਚਰੀ ਚੁਰੀ ਇੱਧਰ ਬਥੇਰੀ ਮੁੱਕ ਮੁੱਕਣੀ ਨਹੀਂ ਹੈ। ਤੇ ਇੱਧਰ ਆਪਾਂ ਨੇ ਜਾਂ ਵਾਢਾਂ ਵਾਲਾ ਤਾਂ ਤੇ ਉਹ ਵਾਹਤਾ। ਹੁਣ ਬਾਈ ਹੁੰਦਾ ਵੀ ਨਹੀਂ ਤਾਂ ਉਹ ਹਿਸਾਬ ਨਾਲ ਜਿੱਕਣਾ ਫੁੱਟ ਦਾ ਘਟਤਾ ਹੁਣ, ਖਾਸੇ ਸਾਲ ਹੋ ਗਏ ਤੇ ਉਹ ਖੇਤ 'ਚ ਬਾਜਰੇ ਨੂੰ ਅੱਠ ਨੌ ਸਾਲ ਹੋ ਗਏ ਤੇ ਘੱਟੋ ਘੱਟ। ਤੇ ਪਿਛਲੇ ਸਾਲ ਥੋੜ੍ਹਾ ਵਾਹਤਾ ਤਾਂ ਆਪਾਂ ਨੇ, ਪਹਿਲਾਂ ਤਾਂ ਹੈਗਾ ਤਾਂ ਅੱਧਾ ਕਿੱਲਾ ਬਾਈ, ਹੁਣ ਅੱਧਾ ਕੁ ਵਿੱਘਾ ਹੈਗਾ ਤਾਂ, ਬਾਕੀ ਵਾਹਤਾ ਤਾਂ ਆਪਾਂ ਨੇ ਪਿਛਲੇ ਸਾਲ। ਅੱਧਾ ਵਿੱਘਾ ਤਾਂ ਜਿਹੜਾ ਸਮਝ ਦਸ ਕੁ ਵਿਸਵੇ ਹੋਊਗਾ, ਤੇ ਉਹ ਡੈਡੀ ਨੇ ਤਵੀਆਂ ਨਾਲ ਵਾਹਤਾ ਤਾਂ ਪਹਿਲਾਂ। ਅੱਜ ਰੂਟਾਵੇਟਰ ਲੈ ਕੇ ਗਏ ਆ, ਰੂਟਾਵੇਟਰ ਨਾਲ ਵਾਹੁਣ। ਤੇ ਦਿਖਾਉਣੇ ਆ ਬਾਈ ਬੰਦੇ ਲੱਗੇ ਹੋਏ ਜੀ ਗੰਨੇ ਦੀ ਗੜਾਈ ਕਰਨ। ਉਹ ਪਿੱਛੇ ਦਲਵੀਰ ਦਾ ਗੰਨਾ ਬਾਈ, ਦਲਵੀਰ ਦਾ ਅਠਾਰਾਂ, ਆਪਣਾ ਦੋ ਸੌ ਅਠੱਤੀ, ਪਚਾਨਵੇਂ ਗੰਨਾ ਉਹ ਆਪਣਾ ਰਸਤੇ ਦੇ ਨਾਲ, ਉਹ ਰਸਤਾ ਪਰੇ। ਪਚਾਨਵੇਂ ਦੀ ਗੜਾਈ ਕਰਾਤੀ। ਪਚਾਨਵੇਂ ਬਾਈ ਵਧੀਆ ਇਹਦੇ ਨਾਲ ਤੇ ਅਠੱਤੀ ਨਾਲ। ਤੇ ਇਹ ਸਰੋਂ ਵਾਲਾ ਖੇਤ ਆ, ਤੇ ਉਹ ਆਪਾਂ ਨੇ ਜਵੀ ਵੱਢ ਕੇ ਬੀਜਿਆ ਤਾ ਪਚਾਨਵੇਂ ਜਿਹੜਾ। ਤੇ ਦਿਖਾਉਣੇ ਆ ਜੀ ਉੱਧਰ ਆਪਣਾ ਮੂਡਾ ਗੰਨਾ ਬਾਈ, ਮੂਡਾ ਦਿਖਾ ਦਈਏ ਪਹਿਲਾਂ ਤੁਹਾਨੂੰ ਬੂਟਿਆਂ 'ਚ। ਬਾਕੀ ਗੱਬੇ ਗੱਬੇ ਜ਼ਿਆਦਾ ਤਕੜਾ ਇਹ, ਸਾਈਡਾਂ ਪਰ ਦੇਖੋ ਕਿੰਨਾ ਸ਼ੌਰਾ ਹੋ ਗਿਆ ਬੂਟਿਆਂ ਦਾ, ਤੇ ਸਾਈਡਾਂ ਪਰ ਨੀਵਾਂ ਏ ਗੰਨਾ ਤੇ ਗੱਬੇ ਗੱਬੇ ਉੱਚਾ ਦਿਖਦਾ। ਦੇਖ ਲਓ ਡਾਇਆ ਆਪਾਂ ਨਾਲੇ ਸਾਈਡ ਹੋ ਕੇ ਪਾਇਆ ਦਾ ਡਾਇਆ ਯੂਰੀਆ ਤੇ ਰੀਜੈਂਟ ਪਾਤੀ ਦੀ। ਸਾਈਡਾਂ ਪਰ ਹੁਣ ਟਾਹਣੀਆਂ ਹੋ ਗਈਆਂ ਬੜੀਆਂ ਬਾਈ, ਤੇ ਇਹਦੇ ਕਰਕੇ ਸ਼ੌਰਾ ਦਾ ਫਰਕ ਪੈਂਦਾ ਬੂਟੇ ਨੂੰ, ਆ ਸੌਰੀ ਗੰਨੇ ਨੂੰ। ਗੱਬੇ ਗੱਬੇ ਉੱਚਾ, ਸਾਈਡਾਂ ਪਰ ਨੀਵਾਂ ਏ। ਇਹ ਮੂਢਾ ਆਪਣਾ।
ਤੇ ਇੱਧਰ ਲੱਗੇ ਹੋਏ ਬੰਦੇ ਭਾਈ ਬੀਜੜ ਸਰੋਂ ਵਾਲਾ ਖੇਤ। ਇਹਦੇ ਉੱਪਰ ਆਪਾਂ ਨੇ ਬਈ ਸਪਰੇਅ ਕਰਾਤੀ ਸੀ ਟੂ ਫੋਰਟੀ ਤੇ ਸਨਕੋਲ। ਬਾਕੀ ਕੱਖ ਨੂੰ ਤਾਂ ਕੋਈ ਅਸਰ ਨਹੀਂ ਕਰਿਆ, ਬੂਟਿਆਂ ਦੇ ਪੱਤੇ ਜ਼ਰੂਰ ਫੂਕਤੇ ਨੇ। ਬਾਕੀ ਹੋਰ ਆਪਾਂ ਸਪਰੇਅ ਤੇਜ਼ ਕਰ ਨਹੀਂ ਸਕਦੇ ਬਾਈ, ਵਿੱਚ ਬੂਟੇ ਹੁੰਦੇ ਆ ਜਿਹੜੇ ਪਪੂਲਾ ਛਿਟੀਆਂ ਲਾਈਆਂ ਹੋਈਆਂ, ਇਹ ਸੁੱਕ ਸਕਦੀਆਂ। ਤੇ ਬੰਦੇ ਇੱਧਰ ਲੱਗੇ ਹੋਏ ਗੜਾਈ ਕਰਨ, ਗੜਾਈ ਨਾਲ ਹੀ ਲੋਟ ਆਉਣਾ। ਮੈਂ ਡੈਡੀ ਨੂੰ ਜਿੱਦਾਂ ਸਪਰੇਅ ਕਰਦੇ ਉਦੋਂ ਕਿਹਾ ਵੀ ਤਾਂ ਮੈਂ ਸਪਰੇਅ ਨੇ ਤੇਰੀ ਨੇ ਕੁਛ ਨਹੀਂ ਕਰਨਾ, ਵੀ ਗੜਾਈ ਕਰਾਉਣੀ ਪੈਣੀ ਆਪਾਂ ਨੂੰ। ਉਹੀ ਕੰਮ ਹੋਇਆ। ਤੇ ਗੰਨਾ ਫੁੱਟ ਰਿਹਾ ਬਾਈ ਹਲੇ ਬਹੁਤ, ਨਵੇਂ ਫੁੱਟ ਰਹੇ ਆ ਬਹੁਤ, ਕੱਖ ਹੋ ਗਿਆ ਤਾਂ ਬਹੁਤ। ਹੁਣ ਧੁੱਪ ਪੈ ਰਹੀ ਪੂਰੀ, ਤੇ ਤਿੰਨ ਚਾਰ ਦਿਨ ਆਪਾਂ ਨੇ ਪਾਣੀ ਨਹੀਂ ਲਾਉਣਾ, ਐਨ ਕੱਖ ਸੁੱਕ ਜਵੇ ਫਿਰ ਪਾਣੀ ਲਾਵਾਂਗੇ। ਬਾਕੀ ਬੰਦੇ ਲੱਗੇ ਹੋਏ ਆ, ਨਵੇਂ ਵੀ ਆ ਗਏ ਵਿੱਚ ਇੱਕ ਦੋ ਬੰਦੇ। ਪਹਿਲਾਂ ਬੰਦੇ ਤੇ ਬਾਰਾਂ ਤੇਰਾਂ ਚਲੇ ਗਏ, ਹੁਣ ਛੇ ਬੰਦੇ ਰਹਿ ਗਏ ਤੇ ਇੱਕ ਬੰਦਾ ਹੋਰ ਆ ਗਿਆ।
ਹੋਰ ਆਊਗਾ ਜੀ, ਛੇ ਸੱਤ ਬੰਦੇ ਆ ਜਾਊਗਾ।
ਹੋਰ ਜੀਰੀ ਟਾਈਮ ਜੀਰੀ ਟਾਈਮ ਜੀਰੀ ਲਾਉਣਾ।
ਹਾਂ, ਟੈਨਸ਼ਨ ਨਾ ਲੋ, ਜੀਰੀ ਲਾਉਣਾ।
ਹਾਂ, ਕਹਿੰਦੇ ਤੈਨੂੰ ਤਾਂ ਲਾਉਣੀ ਨਹੀਂ ਆਉਂਦੀ,
ਹਾਂ, ਛੇ ਸੱਤ ਬੰਦਾ और ਆਊਗਾ। ला ओए कहीं जाना, इसमें क्या है, लगी जाऊंगा, लगो क्यों नहीं लगाऊंगा, जा ਲਾ लेंगे वो भी।
ਦੇਖ ਲਾ। ਹੈਂ ਹਾਂ,
ਬੰਦੇ ਲਾਉਂਦਾ ਯਾਰ, ਇਹੀ ਜੀ ਗੱਲ ਕਰ ਕਰ ਕਰੀ ਜਾਂਦਾ।
ਤੇਰੇ ਉਹ ਬੰਦੇ ਕਹਿੰਦੇ ਤੇ ਕਹਿੰਦੇ ਉਹਨੂੰ ਆਉਂਦਾ ਪ੍ਰਮੋਦ ਨੂੰ ਲਾਉਣਾ।
ਓਹੋ, ਉਹ ਮੈਨੂੰ ਕਹਤਾ ਫੁਟਾਨੀ ਹੋ ਜਾਵੇ ਹੈ।
ਹਾਂ
ਆਪਾਂ ਪੰਜ ਛੇ ਬੰਦਾ ਲੈਂਗੇ, ਤੀਵੀਆਂ ਤੇ ਲਾਉਂਗਾ, ਇਹਨੂੰ ਹਟਾ ਦੂੰਗਾ ਮੈਂ, ਸੰਗ ਨਹੀਂ ਲਾਉਂਗਾ।
ਅੱਛਾ, ਸੰਗਣੀ ਲਾਉਂਗਾ। ਹਾਂ, ਇਹ ਸਿੱਧੀ ਲਾਉਣੇ ਆ।
देख लिया था अगले साल नीचे उधर लाया था मैं इंद्रजीत का बंदा आर पार नहीं होता था, ये जी लड़ाई करूंगा।
ਅੱਛਾ ਅੱਛਾ, ਇਹੀ ਜੀ
हाँ
ਵਿੱਚ ਜਗ੍ਹਾ ਹੀ ਛੱਡਣੀ, ਡੱਕੇ ਪਾ ਟੱਕਾ ਬਾ ਹੋਈ ਜੀ, ਉਹ ਲਾਉਣੀ ਆਪਾਂ ਨੇ।
ना जगह धक्के धक्के ला देना है। हाँ मैं जो मर्जी हो जाए।
ਹਾਂ ਠੀਕ ਆ। ਹਾਂ, ਠੇਕਾ ਤੈਨੂੰ ਦੇਣਾ ਆਪਾਂ ਨੇ, ਇਹਨਾਂ ਇਹਨਾਂ ਨੂੰ ਨਹੀਂ ਦੇਣਾ, ਲੰਬੜਦਾਰ ਤੈਨੂੰ ਬਣਾ ਦੇਣਾ ਆਪਾਂ ਨੇ
हाँ चल कोई चल कोई नहीं, दे दिया नू भी मारा जाता क्या होगा अपने बंदे।
ਆਪਣੇ ਵਾ।
हाँ
ਇਹ ਤਾਂ ਹੈ।
काम तो सभी करेंगे, लेकिन
ਹੂੰ ਬਾਕੀ ਬਈ ਇਹ ਸਪਰੇਅ ਦਾ ਵੀ ਕੰਮ ਕਰਦਾ ਇਹ ਬੰਦਾ, ਇਹ ਸਪਰੇਅ ਵੀ ਪੰਪ ਵਾਲਾ ਕੰਮ ਇਹਦਾ ਜ਼ਿਆਦਾ ਪੱਕਾ ਬੰਦਾ ਹੈ।
हाँ सप्लाई करना हैगा। हाँ
ਪੰਪ ਹੈਗਾ ਕਿ ਵੇਚਦਾ
ले हैगा नमा पंप हैगा देख।
ਹੈਗਾ ਏ?
हाँ एक पंप और कर देंगे नमा आपकी बार।
ਵਧੀਆ ਵਧੀਆ ਗੱਲ। ਅੱਛਾ,
आ बंदा दूंगा, दो बंदा चाहिए अपने।
ਹਾਂ, ਬੰਦਾ ਚਾਹੀਦਾ ਤੇਰੇ ਨਾਲ, ਇੱਕ ਬੰਦੇ ਨਾਲ ਉਹ ਕੰਮ ਗੱਲ ਬਣਦੀ ਨਹੀਂ, ਫੰਡ ਰਹਿ ਜਾਂਦਾ ਏ।
हाँ जी हाँ जी
ਦੋ ਬੰਦਾ ਨਾਲ ਨਾਲੇ ਹੌਸਲਾ ਰਹਿੰਦਾ ਏ, ਇੱਕ ਦੂਏ ਨੂੰ ਦੇਖ ਕੇ ਲੱਗਿਆ ਰਹਿੰਦਾ ਬੰਦਾ।
हाँ हाँ दो बनाएंगे पंप पीछे रखेंगे सबकी बार माला ही
ਹੂੰ ਹਾਂ, ਫੋਨ ਕਿੱਥੇ ਫਸਾਇਆ? ਆ ਫੋਨ ਕਿੱਥੇ ਫਸਾਇਆ?
हाँ फोन तो रखिया हुआ ये एलियल है।
ਇਹ ਮੈਨੂੰ ਲੱਗਦਾ ਤੇਰਾ ਸਿਰ ਠੰਡਾ ਰੱਖਦਾ ਇਹ।
हाँ एलियर एलियर हाँ हाँ अंटीना है, अंटीना में है ना मौसम पकड़ा रहता है गड्डी का, चली जाता फिर।
ਐਲੀਅਰ ਕਿਆ ਐਲੀਅਰ? ਐਂਟੀਨਾ। ਹਾਂ, ਵੀ ਤੇਜ਼ ਚੱਲੇ ਮੜਾ ਜਾ, ਰੇਂਜ ਨਾ ਟੁੱਟੇ।
हाँ फिर धूप धूप में लगता है का।
ਇਹ ਤਾਂ ਗੱਲ ਹੈ।
हाँ
ਇਹ ਸਵੇਰੇ ਲੱਗੇ ਤੇ ਅੱਜ ਅੱਜ ਗੁੜ ਦੇਣਾ ਇਹਨਾਂ ਨੇ ਕੀਲਾ ਬਾਈ।
हाँ जी। हाँ, पंजे ही था।
ਕਿੰਨੇ ਪੰਜੇ ਬੰਦੇ ਦੇ? ਠੀਕ ਆ, ਚੱਕ ਦੋ ਫੱਟੇ। ਕਿੰਨੇ ਵਜੇ ਲੱਗੇ? ਚਾਰ ਵਜੇ। ਆ ਬੰਦਾ ਨਵਾਂ ਆਇਆ ਬਾਈ ਬਹੁਤ ਟਾਈਮ ਬਾਅਦ। ਇਹ ਪਹਿਲਾਂ ਨੌਕਰੀ ਵੀ ਕਰਦਾ ਰਿਹਾ ਸਾਡੇ ਨਾਲ, ਤੇ ਯਾਰ ਹੁੰਦਾ ਤਾਂ ਛੋਟਾ ਜਿਹਾ, ਹੁਣ ਹੋ ਗਿਆ ਦਾੜੀ ਮੁੱਛ ਫੁੱਟੇ ਆਈ ਮੁੰਡੇ ਦੇ। ਤੈਂ ਫੋਨ ਫਸਾਇਆ ਕੰਨ ਨੂੰ, ਆਇਆ ਹੋਇਆ ਕਿਸੇ ਦਾ?
हाँ,
ਓ ਫੋਨ ਆਇਆ ਹੋਇਆ ਏ?
घर वाली का
ਅੱਛਾ, ਘਰ ਵਾਲੀ ਦਾ ਨਾਲੇ ਫੋਨ ਚੱਲਦਾ ਨਾਲੇ ਕੰਮ ਹੋ ਰਿਹਾ ਬਾਈ। ਕੱਖ ਰਹਿ ਨਾ ਜਾਵੇ।
दिखा एक भी डक्का, दिखा एक डक्का।
ਹਾਂ, ਦੂਰ ਦੂਰ ਰਹੋ, ਨਾਲੇ ਇੱਕ ਅੱਗੇ ਪਿੱਛੇ ਰਹੋ ਬੰਦੇ, ਫਿਰ ਰਹਿ ਜਾਂਦਾ ਹੁੰਦਾ ਏ।
ਉਹ ਨਹੀਂ, ਅਸੀਂ ਸਭ ਨੂੰ ਤਰੀਕਾ ਹੈਗੇ।
ਤਰੀਕਾ ਏ, ਕਿਤੇ ਗੱਭੇ ਛੱਡੀ ਜਾਵੇ, ਸਾਈਡਾਂ ਗੁੱਡੀ ਜਾਂਦੇ ਆ।
ਹੂੰ ਦਿਖਾ ਨਾ ਹੁੰਦਾ
ਆ ਆ ਮਾਰੋ, ਆ ਦੇਖ ਜੀ, ਆ ਆ ਦੇ, ਹਾਂ ਮਾਰੋ ਇਹਨੂੰ।
ਉਹ ਇੱਥੇ ਕ ਮਾਰੂੰਗੇ ਇਹ, ਰੁਕ ਜਾਣਾ।
ਲੰਬੜਦਾਰ ਦੇਖ ਲਾ, ਬੰਦੇ ਛੱਡੀ ਜਾਂਦੇ ਤੇਰੇ, ਅੱਗੇ ਪਿੱਛੇ ਰਹੋਗੇ।
हाँ ना ना ਛੱਡੂਗਾ ਨਹੀਂ।
ਹਾਂ, ਬਾਕੀ ਇਹਦੇ ਵਿੱਚ ਡਾਇਆ ਪਾਉਂਗੇ ਹੁਣ ਆਪਾਂ, ਡਾਇਆ ਚੂਰਾ ਯੂਰੀਆ ਤੇ ਭਰ ਕੇ ਪਾ ਦੇਣਾ ਆਪਾਂ ਨੇ। ਇੱਕ ਇੱਧਰ ਲੱਗਿਆ ਲੰਬੜਦਾਰ ਹੁਣ ਆਏ, ਪਹਿਲਾਂ ਲੰਬੜਦਾਰ ਚਲੇ ਗਿਆ ਉਹ ਬਿਹਾਰ ਨੂੰ। ਕਿੰਨੇ ਵਜੇ ਤੇ ਲੱਗੇ ਹੋਏ ਅੱਜ?
चार बजे से लगे हुए हैं सत बंदे।
ਸਵੇਰ ਦਾ ਸੱਤ ਬੰਦੇ, ਬੰਦੇ ਤਾਂ ਪੰਜ ਆ।
हाँ जी, तो तुप्पा करके और चले गया और पासे थोड़ा जा कम हैगा था।
ਸੱਤ ਵਜੇ ਤੱਕ ਲਾ ਕੇ ਚਲੇ ਗਏ ਹੈਂ।
वाह जी, हाँ जी,
ਸੱਤ ਵਜੇ ਤੱਕ ਉਰੇ ਕੰਮ ਕਰਦੇ, ਬਾਕੀ ਫੇਰ ਦਿਹਾੜੀ 'ਤੇ ਭੇਜ ਦਿੰਦੇ ਬੰਦੇ।
क्या करिए, उधर भी हो जाता।
ਇਹ ਤਾਂ ਗੱਲ ਹੈ।
हाँ
ਵਧੀਆ ਗੁੜ ਦੂੰਗੇ ਅੱਜ
देखते हैं, जोर तो लाया होया पूरा
ਪੂਰਾ ਪੂਰਾ। ਕੋਹਲੀ ਵਧੀਆ ਚੱਲਦਾ, ਤੁਰਦਾ, ਜ਼ਿਆਦਾ ਕੈੜਾ ਨਹੀਂ ਹੈਗਾ। ਪਾਣੀ ਲਾਇਆ ਹੋਇਆ ਤਾਂ ਬਹੁਤਾ ਉਹ ਨਹੀਂ ਹੈ।
चराने हैगा।
ਜੇ ਕੈੜਾ ਹੁੰਦਾ ਫੇਰ ਨਹੀਂ ਤੇ ਕੋਹਲੀ ਚੱਲਦਾ, ਫੇਰ ਕਿੱਥੇ ਮਿੱਟੀ ਪੱਟ ਹੁੰਦਾ,
फिर किथे चला, फिर तो फिर तो मट्टी पानी लाना था।
ਫੇਰ ਪਾਣੀ ਲਾਉਣਾ ਪੈਣਾ ਦਾ।
हाँ
ਐਨ ਵਧੀਆ ਟਾਈਮ ਗਡਾਈ ਹੋ ਗਈ।
हाँ,
ਸਾੜਾ ਖੁਰਚ ਦਿਓ ਐਨ ਸਵਾਰ ਕੇ, ਗੱਲਬਾਤ ਬਣਾ ਦਿਓ ਐਨ ਖੇਤ ਦੀ।
वो भी खेता देख लो, आपका सामने ही है।
ਹੂੰ
ये जब गुडाई किसी बंदे का होगा भी।
ਹੂੰ
हाँ, ये पक्का गल
ਫੇ ਆਪਣਾ ਬੰਦਾ ਏ, ਫੇ ਆਪਣੇ ਦੀ ਨਹੀਂ ਲੜਾਈ ਕਰੂੰਗਾ ਇਹ, ਹੋਰ ਕਿਵੇਂ ਕਰੂੰਗਾ?
वही तो। ओ हाँ जी,
ਓ ਆਪਣੇ ਸਰਦਾਰ ਦੀ ਨਹੀਂ ਕਰੂੰਗੇ, ਹੋਰ ਕਿਹਦੀ ਕਰੂੰਗੇ ਕਿ ਨਹੀਂ?
हाँ जी, हाँ हाँ जी, हाँ जी, काम तो बढ़िया करना ही होगा ना, चाहे किसी का भी होवे।
ਹੂੰ ਕਰਨਾ ਪੈਣਾ ਉਹਦਾ। ਹਾਂ
ये है जो सब नाल से बढ़िया अपना,
ਹੂੰ ਹੂੰ
एक भी कख नहीं रहेगा।
ਹੂੰ ਬਸ ਠੀਕ ਆ।
हाँ।
ਹੁਣ ਤਾਂ ਨਾਲ ਦੀ ਨਾਲ ਸੁੱਕਿਆ ਹੋਇਆ, ਉਹ ਸਵੇਰੇ ਗੁੱਡਿਆ ਤਾਂ ਸੁੱਕ ਵੀ ਗਿਆ ਕੱਖ।
देख लो देख लो, एक भी कक्का खड़ा नहीं है, जमा सूख गया।
ਹੈਂ, ਸੁੱਕ ਗਿਆ ਜਮਾਂ ਹੀ। ਹੂੰ
वो परसों नु गुडिया था, एक डक्का भी खड़ा नहीं।
ਉਹ ਚ ਖੜਾ ਨਹੀਂ, ਪਰਸੋਂ ਗੁੱਡਿਆ ਦਾ ਪਚਾਨਵੇਂ ਬਾਈ, ਉਹਦਾ ਐ ਸੁੱਕ ਗਿਆ, ਖਰੋਟ ਬਣ ਗਿਆ ਐਂ ਕੱਖ।
हो हो और हुन पानी ना लाइए चार पाँच दिन।
ਹੁਣ ਨਹੀਂ ਲਾਉਣਾ ਹੈ, ਐ ਸੁੱਕਣ ਦੇ ਕੱਖ ਨੂੰ ਫੇਰ ਲਾਵਾਂਗੇ ਪੂਰਾ ਸੁੱਕੇ ਤੇ।
हाँ जी, पूरा रे भी तब पायो जब कल पानी लाना तो आज रे पाइए एक दिन पहले, क्योंकि रे में।
ਹੂੰ ਇੱਕ ਦਿਨ ਪਹਿਲਾਂ। ਹਾਂ ਹਾਂ ਐ ਫਿਰ ਜਦੇ ਲੱਗ ਜਾਣਾ ਰੇ, ਫਿਰ ਨਹੀਂ ਪਿਆ ਰਹਿਣਾ ਖੇਤ ਚ, ਹੌਲੀ ਹੌਲੀ ਲੱਗਣਾ।
हाँ जी, और हाँ जी,
ਇੱਕ ਦਿਨ ਪਹਿਲਾਂ ਫਿਰ ਪਾਣੀ।
वो रे ज़्यादा फायदा करता।
ਹੂੰ
ये आज पा दिया, चार दिन बाद लाया, उसका हवा लग गया।
ਪਾਣੀ ਨਾ ਨਾ ਐ ਨਹੀਂ ਕਰਨਾ ਹੈਗਾ।
हाँ,
ਡਾਇਆ ਡੂਇਆ ਆਪਾਂ ਨੇ ਚੱਕਿਆ ਹੋਇਆ ਸਾਰਾ ਕੁਝ।
और जरा कुछ देना, एक बार ठोक के दे देना बस।
ਹਾਂ ਹਾਂ ਠੋਕ ਕੇ ਪਾ ਦੇਣਾ ਹੁਣ, ਫਿਰ ਤਾਂ ਬੜਾ ਹੋ ਜਾਣਾ ਗੰਨੇ ਨੇ, ਫਿਰ ਨਹੀਂ ਲੋਟ ਲੱਗਦਾ ਪਾਉਣੇ ਨੂੰ।
हाँ जी हाँ जी, डोल भी एन बढ़िया बन जाना
ਹੂੰ ਡੋਲ ਐਨ ਖੁੱਤ ਕੇ ਡੋਲ ਤੇ ਵਿੱਚ ਤੇ ਉਹ ਕੱਖ ਜਾਣਾ, ਜੇ ਡੋਲ ਸਾਫ਼ ਹੋਊਗਾ ਫਿਰ ਵਿੱਚ ਨਹੀਂ ਕੱਖ ਜਾਂਦਾ।
बीच में होना
ਹੂੰ ਚਲੋ ਕਰ ਦੋ ਵਧੀਆ।
जी।
ਦੋ ਕਿਆਰਾ ਹੀ ਰਹਿ ਗਿਆ।
हाँ जी, हले तो है
ਹੂੰ ਦੋ ਢਾਈ ਕਿਆਰਾ ਰਹਿ ਗਿਆ ਬਾਈ। ਬਾਕੀ ਇੱਧਰ ਗੁੜਤਾ ਪਚਾਨਵੇਂ ਗੰਨਾ ਦਿਖਾਉਣਾ ਇਹ ਤੇ ਬਾਅਦ ਤੁਹਾਨੂੰ ਉੱਥੇ
धुप्पा करके थोड़ा साजरे लगना पड़ता।
ਧੁੱਪ ਕਰਕੇ। ਹਾਂ ਦੁਪਹਿਰੇ ਆਰਾਮ ਹੋ ਜਾਂਦਾ ਏ।
हाँ, दोपहर में घंटा आराम हो जाना,
ਹੂੰ
नहीं तो फिर।
ਲੋ ਜੀ ਭਾਈ, ਮੁੰਡੇ ਦੀ ਮਾਰ ਲੱਗ ਗਈ ਹਰਿਆਈ ਪੂਰੀ ਪਨੀਰੀ। ਬਰਬੜ ਬਰਬੜ ਦੱਸਦਾ ਰੇਹ ਲੱਗ ਗਿਆ ਪਾਉਣ, ਪਾਣੀ ਦਾ ਖੜਾ ਵਿੱਚ
ਬਰਬੜ ਆਇਆ ਬਾਈ। ਨਾ ਨਾ,
ਇਹਦਾ ਮੁੱਲੇ ਮੁੰਡੇ ਨੂੰ।
ਪਾਣੀ ਨਹੀਂ ਹੈਗਾ।
ਹੋਰ ਭਾਈ ਮੁੰਡਿਆ, ਛੁੱਟੀਆਂ ਮੈਨੂੰ ਲੱਗਦਾ ਕੱਟਿਆ ਆਇਆ ਇਹ ਕਿਧਰੇ, ਇਹ ਛੁੱਟੀ ਆਇਆ ਹੋਇਆ ਪਰ ਬਿਲਕੁਲ।
ਵਧੀਆ ਜੀ ਵਧੀਆ। ਛੁੱਟੀ ਆਇਆ ਹੋਇਆ ਹੈ।
ਇਹ ਰਹਿੰਦਾ ਚੰਡੀਗੜ੍ਹ ਇਲਾਕੇ 'ਚ ਹੁਣ।
ਇਹ ਬਾਈ ਸਤਿ ਸ਼੍ਰੀ ਅਕਾਲ ਜੀ।
ਸਕਾਲ।
ਇਹ ਬਾਈ ਕਰਦਾ ਕੋਈ ਕੋਰਸ
ਹਾਂ ਵਧੀਆ।
ਕੋਰਸ ਕਰਦਾ ਇਹ ਜਿਹਾ ਸਾਨੂੰ ਵੀ ਨਹੀਂ ਪਤਾ।
ਹੂੰ ਕਿਆ ਯੂਰੀਆ ਪਾਉਣਾ ਕਿ ਡਾਇਆ ਪਾਉਣਾ?
ਕੱਲ ਦਾ ਆਇਆ ਤਾਂ
ਅੱਛਾ ਡਾਇਆ ਪਾਉਣਾ, ਡਾਇਆ ਤਾਂ ਠੀਕ ਆ,
ਨਾ ਯੂਰੀਆ ਦਾ ਫੂਕ ਦੂਗਾ।
ਫੂਕ ਦੂੰਗਾ ਨਾ ਪਾ ਦੇਵੇ ਐ ਤਾਂ ਥੋੜਾ ਨਰਮ ਨਰਮ।
ਇਹ ਬਾਈ ਅੱਗੇ ਇਹ ਬਾਈ ਇਹ ਅਠਾਰਾਂ ਤਰੀਕ ਨੂੰ ਬੀਜੀ ਤੀ, ਅਠਾਰਾਂ ਤੇ ਤੀਹ, ਬਾਰਾਂ, ਤੇਰਾਂ, ਤੇਰਾਂ ਦਿਨ ਹੋ ਗਏ।
ਅਠਾਰਾਂ ਨੂੰ ਹੋ ਜਾਣੀ ਮਹੀਨੇ ਦੀ ਪੂਰੀ, ਬਸ ਠੋਕ ਦੇਣੀ।
ਤੇਰਾਂ ਚ ਤੇਰਾਂ ਦਿਨ ਹੋਰ ਲੈਣੇ ਨੇ, ਠੋਕ ਦੇਣੀ। ਇੱਥੇ ਬੀਜਣੀ ਆਪਾਂ ਨੇ।
ਕਿੰਨੇ ਕਿਲੋ ਬੀਜ ਬੀਜਿਆ?
ਇਹ ਬਾਈ ਛੇ ਕਿਲੋ ਆ।
ਛੇ ਕਿਲੋ ਆ।
ਹਾਂਜੀ, ਤਿਹੱਤਰ ਜ਼ੀਰੋ ਇੱਕ ਬੀਜ ਆ ਇਹ।
ਹੂੰ
ਬਾਕੀ ਇੱਥੇ ਬੀਜਣੀ ਆ ਚਰੀ ਵਾਲੀ, ਉਹ ਲੇਟ ਬੀਜੂਗਾ, ਪੰਜ ਛੇ ਤਰੀਕ ਨੂੰ ਬੀਜਾਂਗੇ।
ਆ ਚਰੀ ਬੀਜੀ ਹੋਈ ਆ।
ਹੇਮਕੁੰਟ ਜਾਣ ਤੇ ਪਹਿਲਾਂ।
ਇਹ ਭਾਈ ਤਿਆਰੀ ਕਰਦੇ ਆ।
ਨਾ ਨਾ, ਪੰਜ ਛੇ ਤਰੀਕ ਨੂੰ ਪਨੀਰੀ ਬੀਜਣੀ ਆ।
ਆ ਫਿਰ ਉਹੀ ਕਹਿਣਾ, ਹੇਮਕੁੰਟ ਜਾਣ ਤੋਂ ਪਹਿਲਾਂ।
ਹਾਂ, ਮੁੰਡਾ ਸਿਆਣਾ ਉਹ। ਹਾਂ ਹਾਂ, ਹੇਮਕੁੰਟ ਸਾਹਿਬ ਦੀ ਤਿਆਰੀ ਆ ਬਾਈ।
ਹੂੰ, ਹੇਮਕੁੰਟ ਸਾਹਿਬ ਦੀ ਤਿਆਰੀ ਆ ਬਾਈ ਸਾਡੀ, ਬਾਕੀ ਦੇਖਦੇ ਆ।
ਬਾਕੀ ਸਾਡਾ ਇੱਕ ਜਥਾ ਜਿਹੜਾ ਉਹ ਅੱਜ ਕੱਲ ਨੂੰ ਰਵਾਨਾ ਹੋ ਜਾਣਾ।
ਕੱਲ ਕੱਲ ਹੋ ਜਾਣਾ ਰਵਾਨਾ।
ਜਿੱਦਣ ਉਹ ਸਾਡੇ ਗੇਟ 'ਚ ਮੁੜਿਆ ਏ, ਇੱਧਰ ਅਸੀਂ ਖਿੱਚ ਦੇਣਾ ਫਿਰ ਕੰਮ।
ਹੂੰ, ਬਾ ਹੁਣ ਪੱਕਾ ਰੱਖਿਓ, ਮੁੱਕਰਿਓ ਨਾ।
ਹਾਂ, ਗੱਗੇ ਨੂੰ ਪੁੱਛੋ, ਗੱਗਾ ਹੋਊਗਾ ਬਾਕੀ ਦਾ।
ਹੱਦ ਹੋ ਗਈ, ਅਸੀਂ ਮੁੱਕਰਨ ਕਿੱਥੇ ਜਾਣਾ?
ਨਾਲੇ ਗੱਡੀ ਵਾਲੇ ਨੂੰ ਵੀ ਪੁੱਛ ਲਓ।
ਜਾ ਬਾਈ, ਜਾਣਾ ਬਾਈ ਗੱਡੀ ਆ,
ਉਹਨੂੰ ਕਿਰਾਇਆ ਕਰੂਆ ਪੁੱਛ ਲਓ ਵੀ ਕਿੰਨਾ ਹੈ।
ਜਾਣਾ ਗੱਡੀ 'ਚ ਅਸੀਂ, ਉਹਨਾਂ ਨੇ ਮੋਟਰਸਾਈਕਲਾਂ ਪਰ ਜਾਣਾ ਕੱਲ੍ਹ ਨੂੰ ਜਥੇ ਨੇ,
ਸਿੱਧੀ ਗੱਲ ਆ।
ਹੂੰ।
ਹੂੰ ਜਥੇ ਨੇ ਬਾਈ ਸਾਡਾ ਫਿਰ ਇੱਕ ਬੰਦਾ ਤੁਹਾਨੂੰ ਪਤਾ ਉਹ ਤੇ ਸਫ਼ਰ ਨਹੀਂ ਹੋਣਾ ਇੰਨਾ, ਹਨਾ?
ਅਸੀਂ ਗੱਡੀ 'ਚ। ਹਾਂ ਨਹੀਂ ਨਹੀਂ, ਗੱਡੀ ਦਾ ਸਫ਼ਰ ਵਧੀਆ, ਬੈਠ ਕੇ ਜਾਉਂਗੇ।
ਨਾਲੇ ਸੌ ਸੂ ਲੈਂਦਾ ਬੰਦਾ ਫਿਰ।
ਬੈਠ ਕੇ ਜਾ ਹੋਰ
ਹਾਂ, ਥਕਾਵਟ ਨਹੀਂ ਹੁੰਦੀ ਫਿਰ। ਉਹ ਗਾਹਾਂ ਪੰਦਰਾਂ ਕਿਲੋਮੀਟਰ ਤੁਰ ਕੇ ਹੀ ਜਾਣਾ, ਉਹ ਤੁਰ ਕੇ ਹੀ ਆਉਣਾ ਆ।
ਵਾਹ, ਤੁਰ ਲਿਓ ਜਿਹੜਾ ਤੁਰਨਾ।
ਤੁਰ ਲਿਓ ਫਿਰ।
ਉਹ ਆਹੋ, ਉਹ ਨਹੀਂ ਹੁੰਦਾ ਕੰਮ।
ਤੇਰਾਂ ਸੌ ਕਿਲੋਮੀਟਰ ਕੱਢਣਾ ਕਿਤੇ ਸੌਖਾ ਹੀ ਹੈ ਮੋਟਰਸਾਈਕਲ ਪਰ।
ਤੇਰਾਂ ਸੌ ਆ,
ਨਾ ਨਾ, ਇੱਕ ਸਾਈਡ ਨੂੰ ਸਾਢੇ ਕੁ ਪੰਜ ਸੌ ਆ।
ਗਿਆਰਾਂ ਸੌ ਹੋ ਗਿਆ ਫਿਰ,
ਉਹੀ ਤੇਰਾਂ ਸੌ ਮੰਨ ਲਾ,
ਗਿਆਰਾਂ ਸੌ, ਗਿਆਰਾਂ ਸੌ ਹੋ ਗਿਆ,
ਬਾਰਾਂ ਸੌ, ਗਿਆਰਾਂ ਸੌ ਰੱਖ ਲਾ,
ਜੇ ਇੱਧਰ ਉੱਧਰ ਨੂੰ ਜਾ ਜੂਗਾ।
ਗਿਆਰਾਂ ਬਾਰਾਂ ਸੌ।
ਅਪ ਡਾਊਨ ਆ ਭਾਈ ਗਿਆਰਾਂ ਸੌ।
ਹੂੰ।
ਹੂੰ, ਅਪ ਡਾਊਨ।
ਫਿਰ ਤਾਂ ਗੱਡੀ ਨੇ ਸ਼ਾਮ ਨੂੰ ਮਾਰਨੇ ਫਿਰੇ।
ਹਾਂ ਹਾਂ,
ਤੜਕੇ ਨੂੰ ਆਪਾਂ ਜੇ ਤੁਰ ਪਏ ਚਾਰ ਕੁ ਵਜੇ, ਸ਼ਾਮ ਨੂੰ ਆਰਾਮ ਨਾਲ ਸਰੇ ਪਹੁੰਚ ਜੂਗੇ, ਗੋਬਿੰਦ ਧਾਮ ਪਹੁੰਚ ਜੂਗੇ।
ਚਾਰ ਕੁ ਵਜੇ। ਹੂੰ
ਆਓ ਫਿਰ ਤਾਂ ਪੈਦਲ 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 ਯਾਤਰਾ ਰਹਿ ਜਾਣੀ ਫਿਰ ਤਾਂ ਬਾਈ, ਮੈਂ ਤਾਂ ਕਦੇ ਗਿਆ ਨਹੀਂ।
ਨਾ ਘਾਟ, ਸੌਰੀ, ਗੋਬਿੰਦ ਘਾਟ। ਫਿਰ ਪੈਦਲ ਰਹਿ ਜਾਣੀ। ਅਗਲੇ ਦਿਨ ਰੈਸਟ ਕਰਕੇ ਸਵੇਰ ਸਾਜਰੇ ਹੀ ਤੁਰ ਪੋ।
ਹੂੰ।
ਹਾਂ
ਆਪਣਾ ਗੱਡੀ ਦਾ ਸਫ਼ਰ ਮੋਟਰਸਾਈਕਲ ਨਾਲ ਤਾਂ ਛੇਤੀ ਨਿਕਲ ਜਾਣਾ।
ਹਾਂ ਹਾਂ, ਮੋਟਰਸਾਈਕਲ ਦੋ ਦਿਨ ਚ ਪਹੁੰਚਣਾ।
ਹਾਂ,
ਹਾਂ, ਉਹ ਜਾਂਦਾ ਭਾਈ ਕੱਲੂ ਕੱਲ ਵਾਲਾ ਜਥਾ ਉਹ ਜਾਂਦਾ।
ਦੇਖੋ ਬਾਈ, ਅੱਜ ਦਰਸ਼ਨ ਹੋ ਗਏ, ਹੁਣ ਆਪ ਹੋਣੇ ਦਰਸ਼ਨ ਬਾਈ ਹਫਤੇ ਬਾਅਦ।
ਰੁਕ ਜਾ, ਰੁਕ ਜਾ, ਦਿਖਾ ਦਈਏ। ਇਹ ਉਹ ਜਾਂਦਾ ਭਾਈ।
ਮੈਂ ਤਾਂ ਮੈਂ ਤਾਂ ਕਿਹਾ ਤਾਂ ਕਾਹਨੂੰ ਨਹੀਂ ਨੱਠ ਭੱਜ ਕਰੀਏ, ਮੇਰੇ ਬੰਝ ਜਿਹੜੀ ਹੈਗੀ ਗੈਂ ਜੀ, ਉਹ ਹੁਣ ਆਹੀ ਕਰ ਸਕਦਾ ਬੰਦਾ।
ਹਾਂ, ਹੋਰ ਕਿਆ। ਇਹ ਪਿੱਛੇ ਤੇ ਉਹ ਲੇਜ਼ਰ ਪਰ ਚੱਲ ਜਾਂਦਾ ਭਾਈ, ਫਿਰ ਔਖਾ ਹੈ, ਕਹਿੰਦਾ ਤੂੜੀ ਪਾ ਦੇ ਕਰੂੰਗੇ।
ਕਹਿੰਦਾ ਨਹੀਂ। ਹਾਂ, ਮੈਂ ਦੋ ਕਿਲੋ ਦੁੱਧ ਭਾਈ ਲੈ ਜੇ ਕਰਿਓ, ਹੋਰ ਕੀ ਉੱਥੇ ਕਰਨਾ ਕਿ ਨਹੀਂ?
ਹੋਰ ਕਿਆ, ਹੋਰ ਕਿਆ ਏ। ਹਾਂ, ਨਹੀਂ ਵੀ ਲੋਟ ਆ।
ਮੈਂ ਤੁਹਾਡੇ ਬਣ ਜੂੰਗਾ ਹੈ।
ਜਿੱਦਾਂ ਮੈਂ ਚਲੇ ਗਿਆ, ਚੱਲ ਤੇਰਾ ਡੈਡੀ ਹੈਗਾ, ਕਰੀ ਜਾਣਾ ਉਹਨੇ ਤਾਂ।
ਹਾਂ, ਉਹਨਾਂ ਦਾ ਚੱਲ ਕਰੀ ਜਾਣਾ, ਮੈਂ ਤਾਂ ਇਹਨਾਂ ਦਾ ਕਹਿੰਦਾ ਤਾ।
ਇਹ ਉਹ ਲੇਜ਼ਰ ਪਰ ਚਲੇ ਜਾਂਦਾ ਨਾ ਬੰਦਾ।
ਹਰਸ਼ਵੀਰ ਫਿਰ ਲੇਜਰ 'ਤੇ ਚਲੇ ਜਾਂਦਾ, ਤੁਹਾਨੂੰ ਪਤਾ ਹੀ ਆ ਇਹਦਾ, ਫਿਰ ਟਾਈਮ ਹੀ ਲੱਗਦਾ ਚ।
ਹੂੰ ਹੂੰ ਬਾਕੀ ਗੜਾਈ ਕਰਾ ਦੇ ਹੁਣ ਗੰਨੇ ਦੀ।
ਗੜਾਈ ਬਾਈ ਕੱਲ੍ਹ ਨੂੰ ਲੱਗਣਾ ਗਿੱਲਾ ਦਾ ਜੱਗੇ, ਕੱਲ੍ਹ ਨੂੰ ਕਰਦਾ ਨਹੀਂ ਗੜਾਈ ਇਹਦੀ,
ਹੂੰ, ਨਹੀਂ ਜੇ ਬੰਦੇ ਲੱਭਦੇ ਇਹਨਾਂ ਦੇ ਕਰਾ ਲਾ।
ਜਿਹੜੇ ਮਿਲ ਗਏ ਆਪਾਂ ਨੇ ਕਰਾ ਲੈਣੀ। ਬਾਕੀ ਜਗ੍ਹਾ ਆ ਚਰੀ ਆ, ਇਹ ਦੋ ਸਪਰੇਹਾਂ ਕਰ ਲੀਆਂ, ਇਹਨੂੰ ਸੁੰਡੀ ਨਹੀਂ ਛੱਡਦੀ।
ਹੂੰ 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 ਛੱਡਦੀ ਨਹੀਂ ਜਦ ਤੱਕ ਬਾਈ ਮੀਂਹ ਨਹੀਂ ਪੈਂਦਾ, ਸੁੰਡੀ ਐ ਛੱਡਣਾ ਹੀ ਨਹੀਂ।
ਇਹਦਾ ਨਾਲੇ ਹੁੰਦੀ ਮਿੱਠੀ ਜੀ ਆ।
ਇਹ ਤਾਂ ਬਾ ਮੀਂਹ ਨੇ ਉਹ ਲੋਟ ਕਰਨੀ ਆ, ਇਹ ਮੀਂਹਾਂ 'ਚ ਲੋਟ ਆਉਂਦੀ ਆ ਚਰੀ ਤਾਂ।
ਹਾਂ, ਜਿਹੜੀ ਜਿਹੜੀ ਮੱਕੀ ਮੁੱਕੀ ਹੁੰਦੀ ਆ,
ਤੈਂ ਕਿਹੜੀ ਕਿਹੜੀ ਕਰੀ ਆ? ਪੰਜ ਸੌ ਪੰਜ।
ਪੰਜ ਸੌ ਪੰਜ ਹੀ ਖੋਲ ਲਿਆ ਤਾਂ ਸੁੰਡੀ ਜੀ ਦੀ ਉਹ ਕਰੀ ਆ।
ਅੱਛਾ, ਮੈਂ ਵੀ ਕਰਨੀ ਆ, ਮੈਂ ਵੀ ਹੁਣ ਪਾਣੀ ਬੱਤ ਆਏ ਤੇ ਨਾ ਇੱਕ ਦੋ ਦਿਨ ਤੱਕ ਸਪਰੇਅ ਨਾਲੇ ਹੋਣੀ।
ਇਹ ਹੁੰਦੀ ਬਾਈ ਸਪਰੇਅ ਨਾਲੇ ਆ, ਪਰ ਇਹਦੇ ਬਾਰੇ ਮੱਕੀ ਕੁਛ ਕਹੀ ਜਾਓ, ਇਹਦੇ ਬਾਰੇ ਕੱਖ ਨਹੀਂ ਹੈ।
ਜ ਚਰੀ ਵਰਗੇ ਕੱਖ ਨਹੀਂ,
ਹਾਂ, ਇਹ ਠੰਡੀ ਹੈ ਇੱਕ ਤਾਂ ਊਂ ਵੀ ਚਲੋ ਉਹਦੀ ਬਰਕਤ ਜੀ ਹੁੰਦੀ ਆ।
ਮੱਕੀ ਗਰਮ ਹੁੰਦੀ ਆ।
ਹਾਂ, ਉਹ ਬਹੁਤ ਗਰਮ ਹੁੰਦੀ, ਪਹਿਲਾਂ ਹੀ ਗਰਮੀ ਬਹੁਤ ਆ।
ਇੱਕ ਬਾਜਰਾ ਵੀ ਨਹੀਂ ਲੋਟ ਹੈਗਾ, ਬਾਜਰਾ ਦੁੱਧ ਘਟਾਉਂਦਾ ਡੰਗਰਾਂ ਦਾ।
ਬਾਜਰਾ ਦਾ ਚਲੋ ਆਪਾਂ ਐ ਬੀਜ ਲੈਂਦੇ ਟਾਈਮ ਪਾਸ ਜਾ ਵੀ ਹਰਿਆਈ ਹੋ ਜਾਂਦੀ ਆ।
ਹਾਂ,
ਅਸਲ 'ਚ ਕੱਖ ਤਾਂ ਹੈ ਚਰੀ ਦੇ ਹੀ ਆ, ਕੋਈ ਕੁਛ ਕਹੀ ਜਾਓ।
ਚਰੀ ਹੋ ਗਈ, ਜਵੀ ਹੋ ਗਈ, ਬਰਸੀਨ ਹੋ ਗਈ
ਹਾਂ, ਮੱਕੀ ਅਸੀਂ ਵੀ ਮੱਕੀ ਅਸੀਂ ਵੀ ਪਾਉਂਦੇ ਆ, ਸਾਨੂੰ ਵੀ ਪਤਾ ਚਰੀ ਵਾਲੇ ਕੱਖ ਚਰੀ ਵਾਲੇ ਹੀ ਆ, ਹਨਾ।
ਹੈ। ਹਾਂ ਹੂੰ,
ਮੈਂ ਚੱਲ ਲੇਟ ਲਾ ਦੂੰਗਾ ਜੱਗੇ, ਹਜੇ ਬੀਜਣੀ ਹੈ ਜੇ ਪਨੇਰੀ ਇਹਦੀ।
ਜਾਨੂ ਤੇਰਾ ਲਾਂਘਾ ਲੰਘ ਜਾਣਾ, ਅਚਾਰ ਪਾ ਲਈ ਨਹੀਂ ਚਰੀ ਦਾ।
ਹੋਰ
ਇੱਕ ਇਹਦੀ ਬਰਕਤ ਬਹੁਤ ਹੁੰਦੀ ਹੈ।
ਇਹਦਾ ਕਾ ਫਾਇਦਾ ਪਿਆ।
ਬਾਹਰ ਦੇਖ ਲੈ ਤਿੰਦੇ ਨਹੀਂ ਉਧਰ, ਉੱਥੇ ਦੇਖ ਲੈ ਬਰਸੀਨ ਦਾ ਵੀ ਅਚਾਰ, ਜਵੀ ਦਾ ਵੀ ਅਚਾਰ,
ਹਾਂ, ਤਿੰਦਾ ਕਹਿੰਦਾ ਸਾਰੇ ਕਾ ਹੈ ਬਾਈ।
ਯਾਰ ਉਹਨਾਂ ਨੇ ਉਹਨਾਂ ਨੇ ਪਰਾਲੀ ਦਾ ਨਹੀਂ ਪਾਇਆ ਹੋਇਆ ਤਾਂ
ਮੱਕੀ ਦਾ ਵੀ ਅਚਾਰ। ਉਹਨਾਂ ਨੇ ਹਰਿਆਈ ਤਾਂ ਪਾਉਣੀ ਨਹੀਂ ਹੈ।
ਹਾਂ,
ਜੋਗੀ ਇਹਨਾਂ ਨੇ
ਪਰਾਲੀ ਦਾ,
ਜੋਗੀ ਨਾਲ ਨੇ ਪਰਾਲੀ ਦਾ,
ਪਰਾਲੀ ਦਾ ਅਚਾਰ ਕਹਿੰਦਾ ਡੰਗਰ ਉਹ ਖਾਨੇ ਨਾਲ ਤੂੜੀ ਦਾ ਕੰਮ
ਪਰਾਲੀ ਦਾ ਅਚਾਰ। ਅੱਛਾ
ਪਰਾਲੀ ਉਹਨਾਂ ਨੇ ਨਾ ਉੱਥੇ ਭੇਜੀ ਦੀ ਵੇਰਕੇ ਚ ਸੈਂਪਲ ਸੁੰਪਲ ਜੇ, ਤੇ ਉਹ ਜਿੱਕਣ ਆਪਣੇ ਗੱਠਾ ਨਹੀਂ ਮੰਗਾਉਂਦੇ ਆਪਾਂ, ਉੱਕਣਾ ਹੀ ਐ ਉਹ ਲਿਫਾਫੇ ਚ ਲਪੇਟ ਕੇ, ਜਿਹੜਾ ਆਪਾਂ ਉਹ ਨਹੀਂ ਮੰਗਾਉਂਦੇ ਚਾਰ ਕਹਿੰਦੇ ਉਹਨੇ ਵੀ ਚਾਰ ਲਿਆਓ, ਉੱਕਣਾ ਏ।
ਹਾਂ ਹਾਂ ਹੂੰ ਹੂੰ ਅਚਾਰ ਲਿਆਓ। ਹੂੰ
ਉਹ ਜੋਗੀ ਕਹਿੰਦਾ ਖਾਂਦੀ ਬਹੁਤ ਆ, ਗਲੀ ਹੋਈ ਆ ਉਹ ਪੂਰੀ ਪਰਾਲੀ।
ਖਾਂਦੀ ਬਹੁਤ ਆ।
ਮੈਂ ਤਕੜੇ ਦੇਖੀ ਕਿਕਣਾ
ਹਾਂ
ਹੂੰ
ਹਨਾ,
ਹੋਰ
ਕਹਿੰਦਾ ਦੋ ਦਿਨ ਨੱਕ ਬੁੱਲ ਮਾਰਿਆ, ਕਹਿੰਦਾ ਫਿਰ ਸਾਰੇ ਖਾਣ ਲੱਗ ਗਏ।
ਫਿਰ ਤਾਂ ਖਾਣਾ ਹੀ ਆ ਜਾਂ ਭੁੱਖ ਨੂੰ ਯਾਰ।
ਇਹ ਤਾਂ ਖਾਣਾ ਯਾਰ ਦੋ ਤਿੰਨ ਦਿਨ ਤਾਂ ਹਰੇਕ ਚੀਜ਼ ਮਾਰਦਾ ਜਿਹੜਾ ਨਵੀਂ ਖਾਣੀ ਹੁੰਦੀ ਆ।
ਮੈਂ ਅਸੀਂ ਵੀ ਅਚਾਰ ਦੀਆਂ ਗੱਠਾਂ ਲਿਆਂਦੀਆਂ ਹੁੰਦੀਆਂ, ਚਾਰ ਚਾਰ ਗੱਠਾਂ ਲਿਆਂਦੀਆਂ, ਦੋ ਲੱਗ ਗਈਆਂ ਸਾਰੀਆਂ ਤੇ ਦੋ ਪਈਆਂ।
ਅੱਛਾ
ਇਹ ਬੱਕਰੀਆਂ ਨੂੰ ਉਹੀ ਪਾਉਨੇ ਆ।
ਠੀਕ ਆ ਯਾਰ, ਹਰਜਾ ਲੋੜ ਆ।
ਤਗੜੀਆਂ ਹੁੰਦੀਆਂ ਬਾਈ, ਹਰਿਆਈ ਜਿੰਨੀ ਮਰਜ਼ੀ ਪਾ ਲਾ, ਤਗੜੀਆਂ ਮਾੜੀਆਂ ਦਿਖੀ ਜਾਂਦੀਆਂ ਜਿੰਨਾ ਮਰਜ਼ੀ ਰਜਾ ਕੇ ਰੱਖ।
ਹੂੰ ਹਾਂ, ਉਹ ਠੀਕ ਆ ਕੰਮ।
ਉਹ ਅਸੀਂ ਇੱਕ ਟਾਈਮ ਉਹਦਾ ਦੁਪਹਿਰੇ ਨੂੰ ਅਸੀਂ ਉਹ ਰੱਖਿਆ ਹੋਇਆ ਵੀ ਦੋ ਤਸਲੇ ਉਹਦੇ ਪਾ ਦੇਣੇ ਮੱਕੀ ਦੇ ਅਚਾਰ ਦੇ, ਬਾਕੀ ਸਵੇਰੇ ਸ਼ਾਮ ਅਸੀਂ ਹਰਿਆਈ ਟੋਕੇ ਪਾ ਦਿੰਦੇ।
ਹੂੰ ਅੱਛਾ, ਹਰਿਆਈ ਆਹੀ ਆ ਚਰੀ ਚਰੀ ਮੱਕੀ।
ਐਂ ਚਾਹੀਦਾ। ਮੱਕੀ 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 ਪਾਉਣੀ ਆ।
ਅੱਛਾ, ਤੈਂ ਵੀ ਮੈਂ ਕਹਿੰਦਾ ਚਰੀ ਬੀਜੀ ਪੁੱਥੇ ਹਨਾ,
ਚਰੀ ਬੀਜੀ ਹੋਈ ਆ, ਮੈਂ ਵੀ ਸਪਰੇਅ ਕਰਨੀ ਆ, ਮੈਂ ਤਾਂ ਰੱਖਣੀ ਪੱਕਾ।
ਤੈਂ ਤਾਂ ਰੱਖਣੀ ਹੋਣੀ ਉਹ ਲੰਬਾ ਉਹ।
ਬਾਜਰਾ ਥੋੜਾ ਜਿਹਾ ਕਿਆਰਾ ਕ, ਬਾਕੀ ਚਰੀ ਦੋ ਕੁ ਵਿੱਘੇ।
ਮੇਰੇ ਤਾਂ ਫਿਰ ਤੈਨੂੰ ਮੇਰੇ ਤਾਂ ਫਿਰ ਯਾਰ ਉਹਦੇ ਤੈਨੂੰ ਪਤਾ ਹੀ ਆ, ਬਰਸਾਤ ਚ ਪਾਣੀ ਨਹੀਂ ਸੁੱਕਦਾ,
ਉਰੇ ਨਹੀਂ ਬਾਈ ਲੋਟ ਆਉਂਦਾ, ਉਹ ਫਿਰ ਪਾਣੀ ਆ ਜਾਂਦਾ ਬਾਈ ਉੱਪਰਲਾ, ਉਰੇ ਨੀ ਸੁੱਕਦਾ ਜਾਂ ਗੰਨਾ ਹੋਵੇ।
ਪਾਣੀ ਸੁੱਕਦਾ ਹੀ ਨਹੀਂ ਹੈ। ਬਾ ਹਾਂ, ਗੰਨਾ ਹੋਵੇ ਬਾ ਗੰਨਾ ਚੜਿਆ ਆਉਂਦਾ ਇੱਧਰ ਤੇ ਉਹ ਲਾ ਨਾ ਤੇਰੇ ਹੈ।
ਹੂੰ ਹਾਂ ਗੰਨਾ ਲੋਟ ਰਹਿੰਦਾ ਜਾਂ ਜੀਰੀ
ਹੁਣ ਆਪਣੇ ਕੋਲ ਤੁਹਾਨੂੰ ਪਤਾ ਹੀ ਹੈ ਜ਼ਮੀਨ ਘੱਟ ਆ, ਇੱਕੋ ਲੱਤ ਲਾ ਕੇ ਵੀ ਨਹੀਂ ਸਰਦਾ,
ਨਾ।
ਹੂੰ ਹੂੰ
ਸਾਰਾ ਕੁਝ ਦੇਖਣਾ ਪੈਂਦਾ। ਬਾਕੀ ਸਾਡਾ ਉਹ ਬੰਦਾ ਆ ਗਿਆ,
ਵਧੀਆ ਵਧੀਆ। ਹਾਂ
ਉਹਦੇ ਨਾਲ ਸਲਾਹ ਕਰਨੀ ਹੁਣ।
ਕਿਆ ਉਹ ਚ ਉਹ ਚਵੱਚੀ ਟੁੱਟ ਗਈ ਹੈ।
ਆਇਆ ਤੇ ਨਾ ਦੇਖੀਏ ਚਵੱਚੀ ਯਾਰ, ਹੋਰ ਉਹ ਮਿਸਤਰੀ ਲਾਉਣਾ ਉੱਧਰ ਪਨੀਰੀ ਬੀਜੀ ਪਈ ਆ ਉਹਨੂੰ।
ਮਿਸਤਰੀ ਲਾਉਣਾ ਕਹਿੰਦੇ ਜਿਹੜਾ ਵੀ ਆਉਂਦਾ ਉਹਦੇ ਵਿੱਚ ਮਾਰਨਾ ਹੀ ਮਾਰਨਾ ਹੈ।
ਆ ਤਾਂ ਹੀ ਸਫਲ ਹੁੰਦਾ। ਝੰਜ ਨੇ ਉਹ ਮਾਰਿਆ, ਅਰਸ਼ਵੀ ਨੇ ਉਹ ਮਾਰਿਆ ਲੇਜ਼ਰ, ਲੇਜ਼ਰ ਮਾਰਿਆ ਉਹਨੇ
ਲੇਜ਼ਰ ਕਰਾ, ਲੇਜ਼ਰ ਮਾਰਿਆ ਉਹਨੇ ਹੌਦੀ ਵਿੱਚ। ਉਹ ਹੌਦੀ ਮੈਂ ਲਾਇਆ ਥੋੜੀ ਜਿਹੀ ਖੇਤ ਚ ਤੀ ਤੁਹਾਡੀ ਹੈ ਨਾ।
ਹੌਦੀ 'ਚ ਮਾਰਿਆ, ਖੇਤ 'ਚ ਨਹੀਂ ਤੀ ਹੈਗੀ ਉਹ ਪੈਪ, ਪੈਪ ਤਾਂ ਜਿਹੜਾ ਕੱਢਿਆ ਹੋਇਆ ਉਹ ਹੌਦੀ ਤਾਂ ਸਾਡੀ ਇੱਧਰ ਆ, ਪੈਪ ਉੱਧਰ ਦਾ।
ਹਾਂ ਹਾਂ ਹੂੰ ਅੱਛਾ
ਉਹਨੇ ਪੈਪ ਨਾਲ ਮਾਰਿਆ ਜਦ ਉਹ ਸਾਰੀ ਇੱਕ ਸਾਈਡ ਜੀ ਹਿੱਲ ਗਈ। ਹੁਣ ਤੁਹਾਨੂੰ ਪਤਾ ਹੈ ਮੜੀ ਜੀ ਉਹ ਨੂੰ ਪਾਣੀ ਨਿਕਲੀ ਜਾਂਦਾ, ਫਿਰ ਤੇੜ ਆ ਗਈ ਉਹਨੂੰ।
ਬਸ ਬਸ। ਹੂੰ
ਹੁਣ ਸਾਰੀ ਢਾਈ ਆ, ਮਿਸਤਰੀ ਅੱਜ ਕਹਿੰਦਾ ਵੀ ਆ ਨਹੀਂ ਹੋਣਾ।
ਹੂੰ
ਮੈਂ ਕੋਈ ਨਹੀਂ ਦੇਖਦੇ ਆ ਕੱਲ੍ਹ ਨੂੰ ਕਰਦੀ। ਹੁਣ ਉਹ ਪਨੀਰੀ ਦਾ ਔਖਾ ਹੋ ਗਿਆ ਯਾਰ।
ਆਓ ਕਰ ਕਰਾ ਲਓ ਕੰਮ ਆਪਣਾ, ਫਿਰ ਜਾਣਾ ਭਾਈ, ਫਿਰ ਨਾ ਕਹੀ ਜਾਇਓ ਕੰਮ।
ਨਾ ਜੀ ਨਾ, ਕੰਮ ਹੋਈ ਜਾਣੇ।
ਮੁੰਡੇ ਦੀ ਮਾਰਦੀ ਹਰਿਆਈ ਭਾਈ। ਇਹ ਤਿਹੱਤਰ ਜ਼ੀਰੋ ਇੱਕ ਸਵਾ ਵਾਲਿਆਂ ਦਾ ਤਿਹੱਤਰ ਜ਼ੀਰੋ ਇੱਕ ਆ।
ਉਹ ਆ ਜਾ। ਹਾਂਜੀ ਹਾਂਜੀ, ਤਿਹੱਤਰ ਜ਼ੀਰੋ ਇੱਕ ਆ ਉਹ ਆ ਬਾਈ, ਪਝੱਤਰ ਜ਼ੀਰੋ ਤਿੰਨ ਨਾ ਪਝੱਤਰ ਜ਼ੀਰੋ ਤਿੰਨ ਆ ਬੰਨਿਆ, ਪਝੱਤਰ ਜ਼ੀਰੋ ਇੱਕ
ਹਾਂ ਉਹ ਪਝੱਤਰ ਜ਼ੀਰੋ ਇੱਕ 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 ਦੇਖ ਲੈ ਭਾਈ, ਮੋਟਰਸਾਈਕਲ ਵਿੱਚ ਹੀ ਆਉਂਦਾ ਬੰਦੇ ਦਾ।
ਆਏ ਹੋ ਫਿਰ ਇਹ ਦੂਏ ਆ ਇਹ
ਉਹ ਸਤਵੀਰ ਨੇ ਬੀਜੀ ਬਾਈ, ਉਹ ਸਾਹਮਣੇ ਉਹਨੇ ਕੱਲੇ ਬੀਜੀ ਆ ਨਾ
ਕੱਲੇ ਬੀਜੀਏ ਕੱਲੇ, ਤਾਂ ਹੀ ਤਾਂ ਹੌਦੀ ਦਾ ਪਤਾ ਲੱਗਿਆ ਉਹ ਤਾਂ ਹੀ ਤਾਂ ਉਹਨੂੰ ਹਾਂ
ਹੈ। ਅੱਛਾ ਪਾਣੀ ਨੇ ਖੋਲਤੀ ਉਹ ਉਹ ਹੁਣੀ ਆ ਤੇੜ ਤੂੜ ਆਈ ਹੋਈ ਆਲੇ ਦੁਆਲੇ ਤੇ।
ਹੋਰ
ਬਾਕੀ ਆ ਗਿਆ ਸਾਡਾ ਕੈਮਰਾਮੈਨ ਉਸਤਾਦ ਜੀ ਆ ਗਏ ਸਾਡੇ।
ਸਾਡੇ ਉਸਤਾਦ ਜੀ ਆ ਗਏ।
ਉਹ ਪਝੱਤਰ ਜ਼ੀਰੋ ਇੱਕ ਬੀਜੀ ਹੋਈ ਭਾਈ। ਆ ਬਾਈ ਪਚਾਨਵੇਂ ਗੰਨਾ ਆਉਣਾ, ਇਹ ਬਹੁਤ ਫੁੱਟਿਆ ਹੋਇਆ ਬਾਈ।
ਬਾਕੀ ਪਾਣੀ ਲਾਉਣ ਤੇ ਇੱਕ ਦੋ ਦਿਨ ਪਹਿਲਾਂ ਰੇਹ ਪਾ ਦੇਣਾ ਆਪਾਂ ਨੇ ਗੱਡ ਮਾਜਾ। ਕਟਾਈ ਕਰਾਤੀ ਬਾਈ ਇਹਦੀ ਵੀ। ਦੇਖੋ ਅਠੱਤੀ ਯਾਰ ਇਹਦਾ ਕਿੰਨਾ ਫਰਕ ਆ। ਇਹ ਬੀਜਿਆ ਜਵੀ ਵਾਲੇ ਖੇਤ 'ਚ, ਉਹ ਸਰੋਂ ਵਾਲਾ ਖੇਤ ਆ। ਬਾਕੀ ਦਿਖਾਵਾਂਗੇ ਬਾਈ ਜਦੋਂ ਰੇਹ ਪਾਵਾਂਗੇ। ਦੇਖੋ ਬੂਝਾ ਐਨ ਮਾਰ ਲਿਆ ਪੂਰਾ, ਹਲੇ ਫੁੱਟ ਰਿਹਾ। ਉਹ ਪਚਾਨਵੇਂ ਸੌਰੀ ਅਠੱਤੀ ਆ ਉੱਪਰ। ਚੱਲਦੇ ਆ ਬਾਈ ਕੱਖ ਲਿਆਉਣੇ ਵੱਢ ਕੇ, ਮਿਲਦੇ ਆ ਕਿਸੇ ਅਗਲੇ ਬਲੌਗ 'ਚ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।